ਕੁਝ ਲੋਕ ਇਸ ਸੁਭਾਅ ਦੇ ਜ਼ਰੂਰ ਹੁੰਦੇ ਨੇ ਕਿ ਆਪਣੇ ਸੱਜਣ ਮਿੱਤਰ, ਆਪਣੇ ਰਿਸ਼ਤੇਦਾਰ ਦੀਆਂ ਖੁਸ਼ੀਆਂ ਦੇ ਵਿੱਚ ਵਿਘਨ ਪਾਉਣਾ। ਉਹਦੇ ਘਰ ਭਾਵੇਂ ਕੋਈ ਖੁਸ਼ੀ ਦਾ ਸਮਾਗਮ ਹੈ, ਪੁੱਤਰ ਦਾ ਜਨਮ ਦਿਨ ਮਨਾਉਂਦਾ ਹੈ, ਪੁੱਤਰ ਨੂੰ ਵਿਆਹਿਆ ਜਾਂਦਾ ਹੈ ਜਾਂ ਹੋਰ ਕੋਈ ਖੁਸ਼ੀ ਦਾ ਸਮਾਗਮ ਹੈ, ਰਿਸ਼ਤੇਦਾਰੀ 'ਚ ਹੈ, ਸੱਜਣ ਮਿੱਤਰ ਆਤੇ ਹੈ। ਕੁਝ ਲੋਕਾਂ ਦਾ ਸੁਭਾਅ ਹੁੰਦਾ ਹੈ ਕਿ ਜਾਣ ਬੁੱਝ ਕੇ ਉਹਦੇ ਵਿੱਚ ਵਿਘਨ ਪਾ ਦੇਣਾ, ਕਿਸੇ ਨੂੰ ਕੋਈ ਗੱਲ ਕਹਿ ਦੇਣੀ, ਕਿਸੇ ਨਾਲ ਉਂਝ ਹੀ ਲੜ ਪੈਣਾ, ਜਾਣ ਬੁੱਝ ਕੇ ਇਸ ਤਰ੍ਹਾਂ ਦੀ ਗੱਲ ਕਰਨੀ ਹੈ ਕਿ ਇਹ ਖੁਸ਼ੀ ਖੁਸ਼ੀ ਨਾ ਰਹੇ, ਇਹਦੇ ਵਿੱਚ ਵਿਘਨ ਪਾ ਦਿਓ, ਅਸੀਂ ਲੜਾਈ ਝਗੜਾ ਖੜਾ ਹੋ ਜਾਵੇ। ਕੁਝ ਕੁ ਦਾ ਸੁਭਾਅ, ਕੁਝ ਉੱਪਰੋਂ ਉੱਪਰੋਂ ਮਿੱਤਰ ਜਾਂ ਰਿਸ਼ਤੇਦਾਰ ਕਹਾਈ ਜਾਂਦੇ ਨੇ ਕਿ ਅਸੀਂ ਸੱਜਣ ਮਿੱਤਰ ਹਾਂ ਤੇਰੇ, ਅਸੀਂ ਤੇਰੇ ਰਿਸ਼ਤੇਦਾਰ ਹਾਂ, ਪਰ ਅੰਦਰੋਂ ਜਾਣ ਬੁੱਝ ਕੇ ਉਹਦਾ ਵਿਗਾੜਨਾ ਚਾਹੁੰਦੇ ਨੇ ਬਹੁਤ ਕੁਛ। ਇਹਦੀਆਂ ਖੁਸ਼ੀਆਂ ਵਿੱਚ ਵਿਘਨ ਪਾਓ ਜੀ, ਇਹਦੇ ਕਾਰਜ ਨੂੰ ਵਿਗਾੜਨ ਦਾ ਯਤਨ ਕਰੋ ਜੀ। ਕੋਈ ਕੋਈ ਬਿਰਲਾ ਬਿਰਲਾ ਹੁੰਦਾ ਹੈ ਜਿਹੜਾ ਖੁਸ਼ੀਆਂ ਨੂੰ ਹੋਰ ਵਧਾਉਣਾ ਚਾਹੁੰਦਾ ਹੈ, ਉਹ ਕੋਈ ਕੋਈ ਬਿਰਲਾ ਬਿਰਲਾ ਹੁੰਦਾ ਹੈ। ਗੁਰਮੁਖ ਪਰ ਸੁਬਾਤ ਕੋ ਕਰਤਾ, ਹਿਰਦੇ ਲੋਭ ਹੰਕਾਰ ਨਾ ਧਰਤਾ। ਗੁਰਮੁਖ ਬੰਦਾ ਪਰਾਏ ਦੇ ਕਾਰਜ ਨੂੰ ਸਵਾਰਨ ਦਾ ਯਤਨ ਕਰਦਾ ਹੈ, ਉਹਦੇ ਹਿਰਦੇ ਵਿੱਚ ਲੋਭ ਹੰਕਾਰ ਆਦਿ ਨਹੀਂ ਹੁੰਦਾ। ਉਹ ਕਹਿੰਦਾ ਹੈ ਕਿ ਦੂਜੇ ਦਾ ਕਾਰਜ ਸਵਾਰਿਆ ਜਾਵੇ, ਚੰਗੀ ਗੱਲ ਹੈ, ਵਧੀਆ ਚੰਗੀ, ਜਿਹਨੂੰ ਆਪਾਂ ਕਹਿੰਦੇ ਨਾ ਕਿ ਚੰਗੀ ਗੱਲ ਹੈ ਕਿ ਕਿਸੇ ਦਾ ਕਾਰਜ ਸਵਾਰਿਆ ਜਾਵੇ। ਗੁਰਮੁਖ ਬੰਦੇ ਦਾ ਇਹ ਸੁਭਾਅ ਹੁੰਦਾ ਹੈ, ਉਹ ਨਹੀਂ ਚਾਹੁੰਦਾ ਕਿ ਕਿਸੇ ਦਾ ਵੀ ਕਾਰਜ ਵਿਗੜੇ। ਪਰ ਕੁਝ ਕੁ ਲੋਕ ਹੁੰਦੇ ਨੇ ਜਿਹੜੇ ਜਾਣ ਬੁੱਝ ਕੇ ਕਿਸੇ ਦੇ ਕਾਰਜ 'ਚ ਵਿਘਨ ਪਾਉਂਦੇ, ਲੜਾਈ ਵਾਲੀ ਗੱਲ ਕਰਦੇ ਨੇ, ਜਾਂ ਫਿਰ ਸ਼ਰਾਬ ਕਬਾਬ ਆਦਿ ਵਰਤ ਕੇ ਇੱਕ ਦੂਜੇ ਨੂੰ ਮਾੜਾ ਬੋਲ ਬੋਲਦੇ ਨੇ ਉਹ, ਕਿ ਵਿਘਨ ਪੈ ਜਾਵੇ ਜਾਣ ਬੁੱਝ ਕੇ, ਕਿਉਂਕਿ ਅੰਦਰੋਂ ਨਹੀਂ ਨਾ, ਅੰਦਰੋਂ ਤੋਂ ਸੜਦੇ ਨੇ ਕਿ ਸਾਤੋਂ ਉੱਚਾ ਕਿਉਂ ਹੋ ਗਿਆ, ਸਾਡੇ ਨਾਲੋਂ ਅੱਗੇ ਕਿਉਂ ਲੰਘ ਗਿਆ, ਇਹਦੇ ਘਰ ਖੁਸ਼ੀਆਂ ਕਿਉਂ ਨੇ ਭਾਈ, ਇਹਨੇ ਨਵਾਂ ਮਕਾਨ ਕਿਉਂ ਪਾ ਲਿਆ, ਇਹ ਏਡਾ ਅਮੀਰ ਕਿਉਂ ਹੋ ਗਿਆ, ਸਾਡੇ ਨਾਲ ਰਹਿੰਦਾ ਰਹਿੰਦਾ। ਅੰਦਰੋਂ ਅੰਦਰ ਹੀ ਸੜੀ ਜਾਂਦੇ ਨੇ। ਉੱਪਰ ਉੱਪਰੋਂ ਕਹਿੰਦੇ ਨੇ ਤੇਰੇ ਹਾਂ, ਤੇਰੇ ਨਾਲ ਹਾਂ, ਪਰ ਅੰਦਰੋਂ ਵਿਘਨ ਪਾਉਣ ਦਾ ਯਤਨ ਕਰਦੇ ਨੇ ਤੇ ਵਿਘਨ ਪਾ ਵੀ ਜਾਂਦੇ ਨੇ ਉਹ। ਇਹ ਨਹੀਂ ਕਿ ਯਤਨ ਹੀ ਕਰਦੇ, ਤੇ ਵਿਘਨ ਪਾ ਵੀ ਜਾਂਦੇ ਨੇ ਇਸ ਤਰ੍ਹਾਂ ਦਾ ਕਿ ਉਹ ਖੁਸ਼ੀ ਖੁਸ਼ੀ ਨਹੀਂ ਰਹਿੰਦੀ, ਉਹ ਖੁਸ਼ੀ ਵਿੱਚ ਕੋਈ ਨਾ ਕੋਈ ਵਿਘਨ ਪੈ ਜਾਂਦਾ। ਬਹੁਤੇ ਲੋਕਾਂ ਦਾ ਇਹ ਸੁਭਾਅ ਹੁੰਦਾ ਹੈ, ਥੋੜ੍ਹਿਆਂ ਨੂੰ ਛੱਡ ਕੇ।